ਸੋ ਸਕੂਲ ਮੈਨੇਜਮੈਂਟ ਦੇ ਵਿੱਚ ਅੱਜ ਜੋ ਰੁਝਾਵ ਆਏ ਨੇ, ਚੌਂਕਾਉਣ ਵਾਲੇ ਰੁਝਾਵ ਆਏ ਨੇ, ਕਿਉਂਕਿ ਭਾਜਪਾ ਦੇ ਦਸ, ਕਾਂਗਰਸ ਦੇ ਨੌਂ ਤੇ ਇੱਕ ਉਮੀਦਵਾਰ ਆਮ ਆਦਮੀ ਪਾਰਟੀ ਦਾ ਜੇਤੂ ਰਿਹਾ ਹੈ। ਕਾਂਗਰਸ ਪਾਰਟੀ ਦੇ ਵਿੱਚ ਪਹਿਲੀ ਵਾਰ ਚੁਣਾਵ ਦੇ ਮੈਦਾਨ ਦੇ ਵਿੱਚ ਉਤਰੇ ਸੀ ਦੋ ਲੇਡੀਜ਼ ਔਰ ਪੂਰੇ ਸ਼ਹਿਰ ਨੇ ਸਪੋਰਟ ਕੀਤੀ ਸੀ ਔਰ ਉਸ ਲੇਡੀਜ਼ ਕਾਲੀਆ ਪਰਿਵਾਰ ਦੇ ਵਿੱਚੋਂ ਸਭ ਤੋਂ ਟੌਪ ਤੇ ਰਹੀ ਹੈ, ਸੈਕਿੰਡ ਨੰਬਰ ਤੇ ਰਹਿਣ ਵਾਲੀ। ਮੈਡਮ, ਕੀ ਕਹਿਣਾ ਚਾਹੁੰਦੇ ਹੋ? ਅੱਜ ਦੂਜੇ ਨੰਬਰ ਤੇ ਆਏ ਹੋ, ਪਹਿਲੀ ਵਾਰ ਚੁਣਾਵ ਲੜਿਆ ਹੈ, ਕਿਵੇਂ ਦਾ ਲੱਗ ਰਿਹਾ ਹੈ?
ਬਹੁਤ ਅੱਛਾ ਲੱਗ ਰਿਹਾ ਹੈ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਦਾ, ਆਪਣੇ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਵੀ ਉਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਇੰਨਾ ਮੇਰੇ ਤੇ ਭਰੋਸਾ ਕੀਤਾ ਤੇ ਮੈਂ ਉਹਨਾਂ ਦੀ ਪੂਰਾ ਭਰੋਸੇ ਨੂੰ ਪੂਰਾ ਇਮਾਨਦਾਰੀ ਨਾਲ ਨਿਭਾਉਂਗੀ, ਉਹਨਾਂ ਨੇ ਜੋ ਮੇਰੇ ਤੇ ਭਰੋਸਾ ਕੀਤਾ ਹੈ।
ਸਕੂਲ ਕਾਲਜਾਂ ਦੇ ਵਿੱਚ ਲੇਡੀਜ਼ ਟੀਚਰ ਕੰਮ ਕਰ ਰਹੀਆਂ ਨੇ, ਉਹਨਾਂ ਵਾਸਤੇ ਤੁਹਾਨੂੰ ਇੱਕ ਫਤਵਾ ਦਿੱਤਾ ਗਿਆ ਹੈ, ਲੇਡੀ ਨੂੰ ਲੈ ਕੇ ਆਏ ਨੇ ਸਕੂਲ ਦੇ ਵਿੱਚ।
ਹਾਂਜੀ।
ਕਿੰਨਾ ਕੁ ਤੁਸੀਂ ਸਕੂਲ ਦੀ ਨੁਹਾਰ ਨੂੰ ਬਦਲਣ ਵਾਸਤੇ ਕਿੰਨਾ ਕੁ ਕੰਮ ਕਰਨ ਦਾ ਤੁਹਾਡਾ?
ਮੈਨੂੰ ਲੱਗਦਾ ਮੇਰੀ ਜਿੱਤ ਨਹੀਂ, ਮੇਰੀ ਭੈਣਾਂ ਦੀ ਉਹ ਜਿੱਤ ਹੈਗੀ ਹੈ। ਇਹ ਇੱਕ ਇਤਿਹਾਸਿਕ ਪਲ ਹੈ। ਮੈਂ ਇਹਦੇ ਇਸ ਜਿਹੜੀ ਇੰਸਟੀਟਿਊਸ਼ਨ ਦੀ ਬਿਹਤਰੀ ਲਈ ਜੋ ਵੀ ਕੰਮ ਕਰਨੇ ਹੋਣਗੇ, ਮੈਂ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੀ।
ਹਾਂ, ਸੋ ਇੱਕ ਬੜੀ ਗੱਲ ਕਹੀ ਹੈ ਕਿ ਜਿੱਤ ਮੇਰੀ ਨਹੀਂ, ਜਿੱਤ ਭੈਣਾਂ ਦੀ ਹੈ, ਜਿਹੜੀਆਂ ਸਕੂਲ 'ਚ ਟੀਚਰਾਂ ਲੱਗੀਆਂ ਹੋਈਆਂ ਉਹਨਾਂ ਦੀ ਜਿੱਤ ਹੈ। ਉਸੇ ਨੂੰ ਲੈ ਕੇ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਅੱਜ ਸੈਕੰਡ ਪੋਜੀਸ਼ਨ ਦੇ ਉੱਪਰ ਪੁਰਾਣੇ ਪੁਰਾਣੇ ਕਈ ਦਿੱਗਵਿਜੇ ਜਿਹੜੇ ਆ ਥੱਲੇ ਕਰ ਦਿੱਤੇ ਆ ਇਹਨਾਂ ਦੀ ਵੋਟ ਨੇ, ਜਿਹੜੇ ਟੌਪ ਪੰਜ ਸੀ ਉਹਨਾਂ ਨੂੰ ਵੀ ਅੱਜ ਟੌਪ ਦਸ ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ ਹੈ ਔਰ ਇੱਕ ਬੜੀ ਜਿੱਤ ਹੋਈ ਹੈ। ਦੋ ਭੈਣਾਂ ਖੜੀਆਂ ਸੀ, ਦੋ ਲੇਡੀ ਖੜੀਆਂ ਸੀ, ਉਹ ਦੋਨੇ ਹੀ ਲੇਡੀ ਜਿਹੜੀਆਂ ਨੇ ਵਿਨਰ ਰਹੀਆਂ ਨੇ।